ਬਾਸਕਟਬਾਲ ਖੇਲਦਿਆਂ 14 ਸਾਲ ਦੇ ਬੱਚੇ ਦੀ ਹੋਈ ਮੌਤ। ਅਚਾਨਕ ਡਿੱਗਿਆ ਥੱਲੇ, ਟੁੱਟ ਗਈ ਗਰਦਨ। ਨਹੀਂ ਰਿਹਾ ਮਾਪਿਆਂ ਦਾ 14 ਸਾਲਾ ਸ਼ੁਭਮ। ਮੋਹਾਲੀ 'ਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਬਾਸਕਟਬਾਲ ਖੇਡਦੇ ਹੋਇਆਂ 14 ਸਾਲਾਂ ਦੇ ਸਟੂਡੈਂਟ ਦੀ ਮੌਤ ਹੋ ਗਈ। ਬਾਸਕਟਬਾਲ ਖੇਡਦੇ ਵੇਲੇ ਅਚਾਨਕ ਜ਼ਮੀਨ ਤੇ ਡਿੱਗਿਆ ਤੇ ਉਸ ਤੋਂ ਬਾਅਦ ਮੌਤ ਹੋਈ ਹੈ। ਇਸ ਦੌਰਾਨ ਉਸ ਦੀ ਗਰਦਨ ਟੁੱਟ ਗਈ। ਡਾਕਟਰਾਂ ਨੇ ਸ਼ੁਰੂਆਤੀ ਜਾਂਚ ਦੇ ਵਿੱਚ ਉਸ ਨੂੰ ਬ੍ਰੇਨ ਹੈਮਰੇਜ ਦੀ ਸੰਭਾਵਨਾ ਦੱਸੀ ਸੀ। ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਬੱਚੇ ਦਾ ਮ੍ਰਿਤਕ ਸਰੀਰ ਸੌਂਪ ਦਿੱਤਾ ਗਿਆ। ਪਰਿਜਨਾਂ ਦੇ ਮੁਤਾਬਿਕ 8ਵੀਂ ਦੇ ਵਿੱਚ ਪੜ੍ਹਨ ਵਾਲਾ ਸ਼ੁਭਮ ਪਟਿਆਲਾ ਰੋਡ ਸਥਿਤ ਸਕੂਲ ਦੇ ਵਿੱਚ ਗਰਾਊਂਡ ਤੇ ਗਿਆ ਸੀ। ਉਹ ਆਪਣੇ 12 ਸਾਲਾਂ ਦੇ ਛੋਟੇ ਭਰਾ ਨਾਲ ਸਵੇਰੇ 8:30 ਵਜੇ ਗਰਾਊਂਡ 'ਚ ਗਿਆ, ਜਿੱਥੇ ਉਸ ਦੀ ਖੇਡਦਿਆਂ ਖੇਡਦਿਆਂ ਮੌਤ ਹੋ ਗਈ।
19/12/2023 ਨੂੰ ਮੁੱਖ ਮੁੰਸ਼ੀ ਥਾਣਾ ਨੂੰ ਇਤਲਾਹ ਮਿਲੀ ਕਿ Shubham Garg son of Naveen Garg brought dead ਆਇਆ, ਜੋ ਨਿਊ ਐਂਜਲ ਸਕੂਲ ਜੀਰਕਪੁਰ ਵਿਖੇ 8ਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੀ ਖੇਡ ਦੇ ਸਮੇਂ ਮੌਤ ਹੋ ਗਈ। ਤਾਂ ਉੱਥੇ ਦੇਖਿਆ ਅਸੀਂ, ਉੱਥੇ ਸੀਸੀਟੀਵੀ ਫੁਟੇਜ ਜਿਹੜੀ ਆ ਉੱਥੇ ਦੇਖੀ ਗਈ, ਖੰਗਾਲੀ ਗਈ। ਸੀਸੀਟੀਵੀ ਫੁਟੇਜ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਬਾਸਕਟਬਾਲ ਖੇਡ ਰਿਹਾ ਸੀਗਾ। ਬਾਸਕਟਬਾਲ ਖੇਡਦੇ ਸਮੇਂ ਹੀ ਉਹ ਆਪਣੇ ਦੋ ਤਿੰਨ ਵਾਰ ਆਪਣੇ ਸਿਰ ਨੂੰ ਫੜਦਾ, ਉਸ ਤੋਂ ਬਾਅਦ ਥੱਲੇ ਗਿਰ ਜਾਂਦਾ। ਉਹਦੇ ਕਾਰਨ ਉਹਨੂੰ GMCH sector 32 Chandigarh ਲੈ ਕੇ ਗਏ, ਜਿੱਥੇ ਉਹਨੂੰ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਡਾਕਟਰਾਂ ਵੱਲੋਂ। ਉਸ ਤੋਂ ਬਾਅਦ ਨਵੀਨ ਗਰਗ ਉੱਥੇ ਮਿਲਿਆ GMCH sector 32 ਦੇ ਮੇਨ ਗੇਟ ਤੇ। ਉਹਨਾਂ ਨੇ ਆਪਣਾ ਬਿਆਨ ਲਿਖਾਇਆ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਤੇ ਨਾ ਹੀ ਸਾਨੂੰ ਕਿਸੇ ਤੋਂ ਕੋਈ ਸ਼ੱਕ ਆ। ਤਾਂ ਤੇ ਫਿਰ ਕੱਲ੍ਹ ਸ਼ੁਭਮ ਗਰਗ ਦੀ ਲਾਸ਼ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਗਿਆ, ਡੈੱਡ ਬੋਡੀ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਤੇ ਵਿਸਰਾ ਰਿਪੋਰਟ ਆਉਣ ਤੇ ਹੀ ਮੌਤ ਦੇ ਕਾਰਨ ਦਾ ਪਤਾ ਲੱਗੂਗਾ ਵੀ ਕਿਵੇਂ ਹੋਈ ਹੈ ਉਹਦੀ ਮੌਤ। ਲੇਕਿਨ ਪਰਿਵਾਰ ਨੂੰ ਸ਼ੱਕ ਆ ਕਿ ਉਹਦੀ ਮੌਤ ਆ ਜਿਹੜੀ ਬ੍ਰੇਨ ਹੈਮਰੇਜ ਦੇ ਕਾਰਨ ਹੋਈ ਆ।